ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਛੋਟੇ ਵੀਰ?
ਨਰੇਸ਼।
ਵੀਰੇ, ਕੀ ਪ੍ਰੋਬਲਮ ਆ ਗਈ ਸੀ ਤੁਹਾਨੂੰ?
ਮੈਨੂੰ allergy ਸੀਗੀ, ਬ- ਜਦੋਂ ਘਰ ਤੋਂ ਬਾਹਰ ਨਿਕਲਦਾ ਸੀਗਾ, ਛਿੱਕਾਂ 'ਚ ਛਿੱਕਾਂ ਸ਼ੁਰੂ ਹੋ ਜਾਂਦੀਆਂ ਸੀ, ਅੱਖਾਂ 'ਚ ਪਾਣੀ ਨਿਕਲਣਾ, ਸਿਰ ਦਰਦ ਹੋਣ ਲੱਗ ਜਾਂਦਾ ਸੀਗਾ ਜੀ।
ਹਾਂਜੀ ਹਾਂਜੀ। ਓਏ ਹੋਏ ਹੋਏ, ਫਿਰ ਦਵਾਈਆਂ?
ਫਿਰ ਕਈ ਜਗ੍ਹਾ ਦਵਾਈ ਲਿੱਤੀ, ਨਹੀਂ ਕੋਈ ਫਰਕ ਪਿਆ ਕਿਤੇ ਵੀ।
ਫਿਰ ਕਿੱਥੋਂ ਫਰਕ ਪਿਆ?
ਫਿਰ ਇੱਕ ਮੇਰੇ ਫਰੈਂਡ ਨੇ ਦੱਸਿਆ ਤੇ ਡਾਕਟਰ ਸ਼ਾਰਦਾ ਕੋਲੋਂ ਅ, ਦਵਾਈ ਲਿੱਤੀ ਜੀ।
ਹਾਂਜੀ।
ਤੇ ਮਹੀਨੇ ਕੁ ਬਾਅਦ ਹੀ ਫਿਰ ਫਰਕ ਪੈਣ ਲੱਗ ਗਿਆ ਸੀਗਾ ਜੀ।
ਇੱਕ ਮਹੀਨੇ 'ਚ ਤੁਹਾਨੂੰ ਫਰਕ ਪੈ ਗਿਆ?
ਜੀ ਜੀ।
ਫਿਰ ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਚਾਰ ਪੰਜ ਮਹੀਨੇ ਇਲਾਜ ਚੱਲਿਆ ਜੀ।
ਚਾਰ ਪੰਜ ਮਹੀਨੇ 'ਚ ਤੁਹਾਨੂੰ ਠੀਕ ਹੋ ਕਰ ਦਿੱਤਾ ਬਿਲਕੁਲ?
ਹਾਂਜੀ ਹਾਂ, ਬਿਲਕੁਲ ਠੀਕ ਕਰਤਾ ਜੀ।
ਕੁਝ ਪਰਹੇਜ਼ ਵੀ ਦੱਸੇ ਸੀ ਡਾਕਟਰ ਸਾਹਿਬ ਨੇ?
ਹਾਂਜੀ, ਪਰਹੇਜ਼ ਵੀ ਦੱਸੇ ਸੀਗੇ।
ਉਹ ਪਰਹੇਜ਼ ਪ੍ਰੋਪਰ ਕੀਤੇ ਤੁਸੀਂ?
ਹਾਂਜੀ ਹਾਂਜੀ, ਪਰਹੇਜ਼।
ਚਲੋ, ਪ੍ਰਮਾਤਮਾ ਨੇ ਤੁਹਾਨੂੰ ਠੀਕ ਕਰ ਦਿੱਤਾ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਕਹਿਣਾ ਚਾਹੁੰਦੇ ਆ ਇੱਥੇ ਦੇ ਇਲਾਜ ਬਾਰੇ?
ਇੱਥੇ ਬਹੁਤ ਵਧੀਆ ਇਲਾਜ ਹੁੰਦਾ ਜੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਉਹ ਤੋਂ ਬਾਅਦ ਮੈਨੂੰ।
ਤੇ ਜਿਹੜੇ ਸਾਹ ਦੇ, ਜ਼ੁਕਾਮ ਦੇ ਜਾਂ allergy ਦੀ ਜਿਹੜੀ ਤੁਹਾਨੂੰ ਪ੍ਰੋਬਲਮ ਹੈ, ਇੱਥੇ ਦੇ ਮਰੀਜ਼ ਜਿਹੜੇ ਤੁਹਾਡੇ ਇਹ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਵੀ ਹਾਂਜੀ, ਆਓ ਡਾਕਟਰ ਸ਼ਾਰਦਾ ਕੋਲ ਆਓ ਤੇ ਇੱਥੇ ਇਲਾਜ ਕਰਾਓ, ਕੋਈ ਦਿੱਕਤ ਨਹੀਂ ਹੈ। ਸਟਾਫ ਹੈ ਜਿਹੜਾ, ਉਹ ਵੀ ਬੜਾ ਕੋਆਪਰੇਟ ਕਰਦਾ ਹੈ।
ਓਕੇ, ਤੇ ਤੁਹਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ ਨਾ?
ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੈ ਜੀ, ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੋ ਤੁਸੀਂ? ਚਲੋ, ਬਹੁਤ ਬਹੁਤ ਧੰਨਵਾਦ। ਤੁਸੀਂ ਅੱਗੇ ਵੀ ਠੀਕ, ਫਿਟ ਐਂਡ ਫਾਈਨ ਰਹੋ। ਧੰਨਵਾਦ।
Thank you.